ਫਗਵਾੜਾ ਦੇ ਸ਼ੂਗਰ ਮਿਲ ਚੌਂਕ ਵਿਖੇ ਪਰਾਲੀ ਨਾਲ ਭਰੀ ਟਰਾਲੀ ਵਿੱਚ ਇੱਕ ਮੋਟਰਸਾਈਕਲ ਟੱਕਰ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਿਨ੍ਹਾਂ ਨੂੰ ਮੌਕੇ ਤੇ ਹੀ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾ ਦਿੱਤਾ ਗਿਆ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਇਸ਼ਾਨ ਖਜੂਰੀਆ ਜੀ, ਦਸ ਤੇਤੀ ਦਾ ਮੁਲਾਜ਼ਮ ਹੈਗਾ। ਸਾਨੂੰ ਕਾਲ ਆਈ ਸੀ ਕਿ ਸ਼ੂਗਰ ਚੌਕ ਤੇ ਐਕਸੀਡੈਂਟ ਹੋਇਆ ਵਾ। ਉੱਥੇ ਅਸੀਂ ਪਹੁੰਚੇ ਹਾਂ ਤਾਂ ਆਹ ਦੋ ਬੰਦੇ ਸਾਨੂੰ ਮਿਲੇ ਆ। ਇਹਦੇ ਵਿੱਚ ਆਈਡੀ ਕੋਈ ਨਹੀਂ ਹੈਗੀ ਇਹਦੇ ਕੋਲ ਕਿ ਨਾਂ ਕੀ ਹੈ, ਕੀ ਨਹੀਂ ਹੈਗਾ। ਬਸ ਅਸੀਂ ਤਾਂ ਉੱਥੋਂ ਚੱਕ ਕੇ ਇੱਥੇ ਲੈ ਕੇ ਆਏ ਹਾਂ।
ਤੇ ਕਿ- ਕਿਸ ਚੀਜ਼ ਤੇ ਸੀ ਇਹ ਦੋਨੇ ਨੌਜਵਾਨ?
ਬਾਈਕ ਤੇ ਸੀਗੇ, ਸਪਲੈਂਡਰ ਬਾਈਕ ਸੀ।
ਅ, ਤੇ ਹਾਲਤ ਕਿੱਦਾਂ ਉਹਨਾਂ ਦੀ ਦੋਨੇ ਦੇ ਮੌਕੇ ਤੇ?
ਮੌਕੇ ਤੇ ਸੀਰੀਅਸ ਸੀਗੀ।
ਹੂੰ। ਤੇ ਕਿਹੜੇ ਹਸਪਤਾਲ ਤੁਸੀਂ ਇਹਨੂੰ ਭਰਤੀ ਕਰਵਾ ਕੇ ਚੱਲੇ?
ਇਹ ਐਸਡੀਜੀ ਫਗਵਾੜਾ ਸਿਵਲ ਹਸਪਤਾਲ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਹੈ ਜਿਹੜੇ ਦੋ ਨੌਜਵਾਨ ਆਏ ਆ?
ਸਾਡੇ ਕੋਲ ਦੋ ਮਰੀਜ਼ ਆਏ ਆ ਰੋਡ ਸਾਈਡ ਐਕਸੀਡੈਂਟ ਦੇ, ਤੇ ਇੱਕ ਦੇ ਸਿਰ 'ਚ ਸੱਟ ਲੱਗੀ, ਇੱਕ ਦੇ ਛਾਤੀ 'ਤੇ ਸੱਟ ਲੱਗੀ ਹੈ। ਦੋਨਾਂ ਦੀ ਕੰਡੀਸ਼ਨ ਸੀਰੀਅਸ ਹੁੰਦੇ ਹੋਏ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਹੈ।
ਤੇ ਇਹਨਾਂ ਦਾ ਨਾਮ ਵਗੈਰਾ ਕਲੀਅਰ ਹੋਏ ਕੋਈ?
ਇੱਕ ਦਾ ਨਾਮ ਲਵਲੀਨ ਕੁਮਾਰ ਹੈਗਾ ਤੇ ਦੂਜੇ ਦਾ ਨਾਮ ਸੋਨੂ।
ਕਿਹੜੀ ਜਗ੍ਹਾ ਰਹਿਣ ਵਾਲੇ ਆ?
ਇਹ ਫਗਵਾੜੇ ਦੇ ਲੋਕਲ ਰਹਿਣ ਵਾਲੇ ਹੈਗੇ।
ਹੂੰ। ਤੇ ਪੁਲਿਸ ਸੂਚਨਾ ਦਿੱਤੀ ਹੈ ਜੀ?
ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।
ਡਾਕਟਰ ਸਾਹਿਬ, ਇਹ ਸਾਹਮਣੇ ਆਇਆ ਸੀ ਐਕਸੀਡੈਂਟ ਕਿੱਥੇ ਕੁ ਹੋਇਆ ਕੁਛ?
ਇਹ ਜੇਸੀਟੀ ਮਿਲ ਦੇ ਪੁਲ ਦੇ ਕੋਲ ਹੋਇਆ।